ਮਨਿੰਦਰ, ਚੁੱਪ ਕਰ ਮਨਿੰਦਰ, ਚੁੱਪ ਕਰ, ਐਵੇਂ ਰੋ ਨਾ। ਕੁਛ ਪਤਾ ਲੱਗਿਆ?
ਹਾਂ, ਐਵੇਂ ਤਾਂ ਪਤਾ ਲੱਗਿਆ, ਇਹਨਾਂ ਕੋਲ ਫੋਨ ਆਇਆ ਸੀਗਾ ਥਾਣੇ ਤੋਂ, ਕਹਿੰਦੇ ਵੀ ਜਵਾਕ ਮਿਲ ਗਿਆ। ਪਤਾ ਨਹੀਂ ਮੈਨੂੰ ਝੂਠ ਮਾਰਿਆ ਕਿ ਸੱਚ ਕਹਿੰਦੇ ਆ, ਹੁਣ ਤਾਂ ਇਹਨਾਂ ਦੇ ਆਇਆਂ ਤੋਂ ਹੀ ਪਤਾ ਲੱਗੂਗਾ।
ਨਹੀਂ, ਕੌਣ ਕੌਣ ਗਏ ਆ?
ਮੰਮੀ ਗਈ ਆ ਤੇ ਲਾਡੀ ਗਿਆ।
ਨਹੀਂ, ਜਦੋਂ ਜਵਾਕ ਮਿਲ ਗਿਆ ਤੇ ਫਿਰ ਹੁਣ ਘਰ ਕਿਉਂ ਨਹੀਂ ਲੈ ਕੇ ਆਏ?
ਹਜੇ ਤੱਕ ਪਤਾ ਨਹੀਂ ਕਿਉਂ। ਮੈਂ ਫੋਨ ਲਾਇਆ ਸੀ, ਮੇਰਾ ਫੋਨ ਵੀ ਨਹੀਂ ਚੱਕਿਆ। ਥਾਣੇ 'ਚ ਫੋਨ ਆਇਆ ਸੀਗਾ ਇਹਨਾਂ ਨੂੰ, ਮਤਲਬ ਥਾਣੇ ਹੀ ਗਏ ਆ।
ਕੋਈ ਨਾ ਮਨਿੰਦਰ, ਆ ਜਾਊਗਾ, ਐਵੇਂ ਰੋ ਨਾ। ਤੂੰ ਕਾਹਤੋਂ ਕਮਲੀ ਰੋਈ ਜਾਨੀ ਆ?
ਰੋਵਣ ਤਾਂ ਹੋਰ ਕੀ ਕਰਾਂ, ਘਰੋਂ ਜਵਾਕ ਗਿਆ ਮੇਰਾ, 4-5 ਦਿਨ ਹੋ ਗਏ ਅੱਜ, ਪਤਾ ਨਹੀਂ ਕੁਝ ਖਾਦਾ ਪੀਤਾ ਕਿ ਕਿਵੇਂ ਆ ਕਿਵੇਂ ਨਹੀਂ ਹੈਗਾ ਜਵਾਕ ਉੱਥੇ।
ਨਾ ਪਹਿਲਾਂ ਮੈਨੂੰ ਐਂ ਦੱਸ, ਘਰੋਂ ਕਿਵੇਂ ਚੱਕ ਕੇ ਲੈ ਗਿਆ ਕੋਈ ਜਵਾਕ ਨੂੰ?
ਮੈਂ ਤਾਂ ਟਿਊਸ਼ਨ ਪੜ੍ਹਨ ਲਾਇਆ ਸੀਗਾ ਜਵਾਕਾਂ ਨੂੰ, ਸਰਗੁਣ ਨਾਲ ਜਾਈ ਜਾਂਦਾ ਸੀਗਾ, ਪਤਾ ਨਹੀਂ ਕੌਣ ਆਇਆ ਕੌਣ ਨਹੀਂ ਤੇ ਚੱਕ ਕੇ ਲੈ ਗਿਆ ਉਹਨੂੰ, ਮੁੜ ਕੇ ਨਹੀਂ ਪਤਾ ਲੱਗਿਆ।
ਤੁਹਾਨੂੰ ਕੀ ਲੋੜ ਹੈ ਜਵਾਕਾਂ ਨੂੰ ਬਾਹਰ ਭੇਜਣ ਦੀ? ਇੰਨਾ ਪੈਸਾ ਤੁਹਾਡੇ ਕੋਲ, ਨਾ ਕੋਈ ਮਾਸਟਰ ਮੈਡਮ ਬੁਲਾ ਕੇ ਘਰੇ ਪੜ੍ਹਾਉਣ ਲਾ ਦੋ ਜਵਾਕਾਂ ਨੂੰ।
ਦਿਮਾਗ ਹੁਣ ਕੰਮ ਕਰ ਰਿਹਾ ਨਾ, ਨਾਲ ਮੈਨੂੰ ਕਿਹੜਾ ਸੀਗਾ ਵੀ ਕੁਛ ਏਦਾਂ ਦਾ ਹੋ ਜਾਊਗਾ।
ਨਾ ਮੇਰੀ ਗੱਲ ਸੁਣ ਮਨਿੰਦਰ, ਹੈ ਪਹਿਲਾਂ ਦੇਖ ਕਿੰਨੇ ਵਾਰੀ ਇਹੋ ਜਿਹਾ ਕੁਝ ਹੋ ਗਿਆ ਹਨਾ, ਮਾੜਾ ਮੋਟਾ ਤੂੰ ਆਪ ਧਿਆਨ ਰੱਖਿਆ ਕਰਨਾ। ਚੱਲ ਇਹ ਤਾਂ ਜਿਹੇ ਜਿਹੇ ਹੈਗੇ ਆ ਹੈਗੇ ਆ, ਲਾਡੀ ਦਾ ਵੀ ਤੈਨੂੰ ਪਤਾ, ਬਾਕੀ ਸਿੰਦਰਪਾਲ ਦਾ ਵੀ ਪਤਾ ਹੈ। ਜਵਾਕ ਕਿਹੜਾ ਆਇਆ ਵੀ ਦਰਖਤਾਂ ਨਾਲ ਲੱਗਦੇ ਆ ਵੀ ਆਪਾਂ ਹੋਰ ਤੋੜ ਲਿਆਵਾਂਗੇ।
ਬਾਈ ਸੱਚੀ ਮੈਂ ਪੂਰਾ ਧਿਆਨ ਰੱਖਦੀ ਆ, ਹੁਣ ਮੈਨੂੰ ਕੀ ਪਤਾ ਵੀ ਮੈਂ ਜਵਾਕਾਂ ਨੂੰ ਬਾਹਰ ਵੀ ਨਹੀਂ ਕੱਢ ਸਕਦੀ ਹੈ, ਵੀ ਉਹਨਾਂ ਨੂੰ ਕਿਸੇ ਪਾਸੇ ਭੇਜ ਵੀ ਨਹੀਂ ਸਕਦੀ ਵੀ ਆਹ ਕੁਝ ਹੋ ਜਾਊਗਾ। ਹੁਣ ਮੇਰੀ ਕੀ ਗਲਤੀ ਹੈ? ਮੈਂ ਤਾਂ ਉਹਨਾਂ ਦਾ ਫਿਊਚਰ ਬਾਰੇ ਸੋਚਿਆ ਸੀ, ਚੱਲ ਟਿਊਸ਼ਨ ਪੜ੍ਹ ਲੈਣਗੇ, ਕੋਈ ਚੱਜ ਦੇ ਨੰਬਰ ਲਿਆਉਣਗੇ ਜਵਾਕ।
ਚੱਲ ਕੋਈ ਨਹੀਂ, ਐਵੇਂ ਮਨ ਨਾ ਹੌਲਾ ਕਰ। ਜੇ ਉਹਨਾਂ ਦਾ ਫੋਨ ਆਇਆ ਵੀ ਜਵਾਕ ਇੱਥੇ ਆ ਗਿਆ ਹੈ, ਜੇ ਉਹਨਾਂ ਨੂੰ ਇੱਥੇ ਆਇਆ ਹੋਊਗਾ ਫੇਰ ਹੀ ਕਿਹਾ ਹੋਊਗਾ।
ਬਾਈ ਮੈਨੂੰ ਤਾਂ ਲੱਗਦਾ ਝੂਠ ਮਾਰੀ ਜਾਂਦੇ ਆ, 4-5 ਦਿਨ ਹੋ ਗਏ ਮੈਨੂੰ ਆਈਂ ਕਹੀ ਜਾਂਦੇ ਆ, ਹਾਂ ਲੱਗ ਗਿਆ ਪਤਾ, ਹਾਂ ਆ ਜਾਊਗਾ ਮੁੰਡਾ ਘਰੇ, ਕੱਲ ਨੂੰ ਆਜੂ, ਪਰਸੋਂ ਆਜੂਗਾ। ਜੇ ਪੁੱਛਦੀ ਮੈਨੂੰ ਐਂ ਤਾਂ ਦੱਸ ਦੋ ਪਤਾ ਕੀ ਲੱਗਿਆ, ਤੇ ਕਹਿ ਦਿੰਦੇ ਕੋਈ ਗੱਲ ਨਹੀਂ ਦੱਸ ਦਾਂਗੇ।
ਉਹ ਚੱਲ ਕੋਈ ਨਹੀਂ, ਉਹਨਾਂ ਨੂੰ ਵੀ ਟੈਨਸ਼ਨ ਹੈਗੀ ਆ, ਉਹਨਾਂ ਦਾ ਵੀ ਕੁਛ ਲੱਗਦਾ ਹੈ। ਇੰਨਾ ਨਹੀਂ ਸੰਸਾ ਕਰਦੇ ਹੁੰਦੇ, ਠੀਕ ਆ ਮੰਨਦੇ ਆ ਜਵਾਕ ਦਾ, ਨਿੱਕੇ ਜਵਾਕ ਦਾ ਸੰਸਾ ਹੋ ਜਾਂਦਾ ਹਨਾ, ਪਰ ਫਿਰ ਵੀ ਮਾੜਾ ਮੋਟਾ ਆਪਦਾ ਵੀ ਧਿਆਨ ਰੱਖ ਤੂੰ।
ਬਈ ਕੀ ਧਿਆਨ ਰੱਖਾਂ, ਮੈਨੂੰ ਤਾਂ ਹੀ ਸੋਚ ਲੱਗੀ ਰਹਿੰਦੀ ਆ। ਤੈਨੂੰ ਪਤਾ ਹੀ ਆ ਹਜੇ ਛੋਟਾ, ਆਪਦੇ ਮੂੰਹੋਂ ਤਾਂ ਮੰਗ ਕੇ ਕੋਈ ਚੀਜ਼ ਕਹਿ ਨਹੀਂ ਸਕਦਾ, ਮੈਨੂੰ ਪਿਆਸ ਲੱਗੀ ਆ, ਮੈਨੂੰ ਭੁੱਖ ਲੱਗੀ ਆ। ਹੈ ਐ ਨਹੀਂ ਪਤਾ ਉਹ ਜਲਾਦ ਜੇ ਦਿੰਦੇ ਹੋਣਗੇ ਕੁਝ ਖਾਣ ਪੀਣ ਨੂੰ ਕਿ ਨਾ।
ਮਨਿੰਦਰ, ਤੇਰੀ ਗਲਤ ਗੱਲ ਹੈ, ਤੈਨੂੰ ਪਤਾ ਤਾਂ ਹੈਗਾ ਕਿੰਨੇ ਦੁਸ਼ਮਣ ਫਿਰਦੇ ਹੈ, ਜਵਾਕਾਂ ਨੂੰ ਇਕੱਲਿਆਂ ਨੂੰ ਬਾਹਰ ਤੋਰਤਾ।
ਉਹੀ ਤਾਂ ਗੱਲ, ਹੁਣ ਤਾਂ ਪਛਤਾਈ ਜਾਂਦੀ ਆ, ਪਰ ਹੁਣ ਪਛਤਾਏ ਦਾ ਕੀ ਫਾਇਦਾ, ਹੁਣ ਤਾਂ ਸਾਰਾ ਕੁਝ ਹੋ ਹੀ ਗਿਆ।
ਨਹੀਂ, ਤੁਹਾਨੂੰ ਕੋਈ ਫੋਨ ਫਾਨ ਤਾਂ ਆਇਆ ਹੀ ਹੋਊ, ਜਵਾਕ ਕਿਹਨੇ ਚੱਕਿਆ, ਕਿੱਥੇ ਆ, ਕਿਵੇਂ ਕੁਛ?
ਬਾਈ, ਪਹਿਲਾਂ ਲਾਡੀ ਕੋਲ ਫੋਨ ਆਇਆ ਸੀਗਾ, ਲਾਡੀ ਨੂੰ ਕਹਿੰਦੇ ਨੇ 50 ਲੱਖ ਰੁਪਈਆ ਚਾਹੀਦਾ। ਫਿਰ ਬਾਅਦ ਚ ਅਸੀਂ ਲਾਡੀ ਦੇ ਫੋਨ ਤੋਂ ਉਸੇ ਨੰਬਰ ਤੇ ਫੋਨ ਲਾਇਆ ਸੀਗਾ ਤੇ ਉਹਨਾਂ ਨੇ ਅੱਗੋਂ ਫੋਨ ਚੱਕ ਵੀ ਲਿਆ ਸੀਗਾ। ਕਹੀ ਜਾਂਦਾ ਸੀਗਾ ਜਵਾਕ ਦੀਆਂ ਲੱਤਾਂ ਵੱਢ ਦੂੰਗਾ ਜੇ ਮੈਨੂੰ ਪੈਸੇ ਨਾ ਦਿੱਤੇ। ਅਸੀਂ ਐਂ ਵੀ ਕਹਿਤਾ ਸੀ ਪੈਸੇ ਦੇ ਦਾਂਗੇ, ਸਾਨੂੰ ਥਾਂ ਜਗ੍ਹਾ ਦੱਸ ਦੇ। ਕਹਿੰਦਾ ਹਾਂ ਹਾਂ ਕੋਈ ਨਾ, ਸੋਚ ਕੇ ਦੱਸੂਗਾ। ਮੁੜ ਕੇ ਸਾਨੂੰ ਕੁਝ ਵੀ ਨਹੀਂ ਦੱਸਿਆ।
ਨਹੀਂ, ਤੈਨੂੰ ਤਾਂ ਪਤਾ ਨਾ ਵੀ ਮੇਰੀ ਜਾਣ ਪਛਾਣ ਹੈਗੀ ਆ ਬਾਹਰ ਅੰਦਰ, ਤੇ ਮੈਨੂੰ ਤਾਂ ਦੱਸ ਦਿੰਦੀ ਤੂੰ ਫੋਨ ਕਰਕੇ, ਕੋਈ ਮੈਂ ਪੜਤਾਲ ਕਰਾ ਦਿੰਦਾ, ਕੋਈ ਨੰਬਰ ਟਰੇਸ ਕਰਾ ਲੈਂਦੇ ਆਪਾਂ।
ਬਾਈ, ਮੇਰਾ ਦਿਮਾਗ ਹੀ ਨਹੀਂ ਕੰਮ ਕੀਤਾ। ਮੈਂ ਤਾਂ ਅਜੇ ਘਰੇ ਆਪਦੇ ਵੀ ਨਹੀਂ, ਉੱਧਰ ਵੀ ਨਹੀਂ ਦੱਸਿਆ ਡੈਡੀ ਹੋਰਿਆਂ ਨੂੰ। ਮੈਨੂੰ ਤਾਂ ਦਿਮਾਗ ਹੀ, ਮੈਨੂੰ ਤਾਂ ਪਤਾ ਨਹੀਂ ਕੀ ਹੋਇਆ ਪਿਆ, ਸੁੱਝਦਾ ਹੀ ਨਹੀਂ ਕੁਛ।
ਐਂ ਤਾਂ ਸੰਸਾ ਤਾਂ ਹੋਈ ਜਾਂਦਾ ਮਨਿੰਦਰ ਜਵਾਕਾਂ ਦਾ ਹੈ।
ਮੈਂ ਸਮਝਦੀ ਹਾਂ।
ਬਾਕੀ ਮੇਰੀ ਗੱਲ ਸੁਣ, ਉਹਨਾਂ ਨੂੰ ਕੁਛ ਨਹੀਂ, ਉਹ ਪੈਸੇ ਧੇਲੇ ਮੰਗਦੇ ਆ ਤਾਂ ਬਸ ਉਸੇ ਕੰਮ ਮਰਿਆ ਨਹੀਂ ਚੱਕਿਆ ਜਵਾਕ ਨੂੰ, ਠੀਕ ਆ? ਉਹ ਕੁਛ ਨਹੀਂ ਕਰਦੇ ਜਵਾਕ ਨੂੰ, ਇਹੋ ਜਿਹੇ 20-50 ਲੱਖ ਰੁਪਈਆ ਲੈ ਲੈਂਦੇ ਆ, ਮੁੜ ਕੇ ਛੱਡ ਦਿੰਦੇ ਆ ਜਵਾਕਾਂ ਨੂੰ, ਕੋਈ ਡਿੱਕਾ ਨਹੀਂ।
ਕੀ ਪਤਾ ਲੱਗਦਾ ਜੀ ਪੈਸੇ ਲੈ ਕੇ ਜੇ ਜਵਾਕ ਨੂੰ ਕੁਝ ਕਰਤਾ ਫੇਰ।
ਨਾ ਨਾ
ਉਹ ਜੇ ਉਹਨਾਂ ਨੇ ਕੁਛ ਕਰਨਾ ਹੀ ਹੁੰਦਾ ਫਿਰ ਤਾਂ ਪੈਸੇ ਕਿਉਂ ਮੰਗਦੇ, ਕਰ ਹੀ ਦਿੰਦੇ ਹੁਣ ਨੂੰ।
ਬਾਈ, ਮੈਂ ਕਹਿੰਦੀ ਸੀ ਹੁਣ ਫੋਨ ਕਰਕੇ ਪੁੱਛ ਲਓ ਤੁਸੀਂ ਹਨਾ। ਹਰਪ੍ਰੀਤ, ਤੂੰ ਮੇਰੇ ਕੋਲ ਰਹਿ ਪਾ, ਤੂੰ ਬਈ ਉੱਥੇ ਵਗ ਜਾ।
ਮਨਿੰਦਰ, ਮੈਂ ਨਾ ਤੇਰੇ ਕੋਲ ਰਹਿ ਨਹੀਂ ਸਕਦੀ।
ਕਿਉਂ, ਰਹਿ ਕਿਉਂ ਨਹੀਂ ਸਕਦੀ?
ਉਹ ਸਾਨੂੰ ਥੋੜਾ ਜਿਹਾ ਕੰਮ ਸੀ ਮਨਿੰਦਰ ਅਸੀਂ।
ਬਾਈ, ਆਹ ਕੰਮ ਤੋਂ ਜ਼ਰੂਰੀ ਵੀ ਕੋਈ ਕੰਮ ਹੋ ਸਕਦਾ?
ਮਨਿੰਦਰ, ਮੈਂ ਨਾ ਦਵਾਈ ਲੈ ਕੇ ਆਉਣੀ।
ਮੇਰੀ ਗੱਲ ਸੁਣੀ ਮਾੜੀ ਜੀ, ਇੱਕ ਮਿੰਟ ਤੈਨੂੰ ਦੱਸਦੇ ਆ ਮਨਿੰਦਰ ਅਸੀਂ ਹੈਗਾ, ਆ ਜਾ ਮਾੜੀ ਗੱਲ ਸੁਣ।
ਦਵਾਈ? ਕੀ?
ਆਉਣੀ ਆ ਮਨਿੰਦਰ ਮੈਂ।
ਦਵਾਈ? ਇਹਨੂੰ ਕੀ ਹੋ ਗਿਆ?
ਕੀ ਹੋ ਗਿਆ?
ਨਾ ਮੇਰੀ ਗੱਲ ਸੁਣ, ਦਿਮਾਗ ਠੀਕ ਆ ਤੇਰਾ? ਹੈ ਮੈਂ ਮੰਨਦਾ ਆਪਾਂ ਨੂੰ ਵੀ ਦੁੱਖ ਆ ਜਵਾਕ ਦਾ, ਪਰ ਇੰਨਾ ਵੀ ਭਾਵੁਕ ਨਹੀਂ ਹੋਈਦਾ ਹੁੰਦਾ ਵੀ ਆਪਦੇ ਰਾਜ ਵੀ ਖੋਲ ਦਿਓ।
ਕਿਉਂ, ਕੀ ਕਰਤਾ ਹੁਣ ਮੈਂ? ਨਾ ਰਾਜ ਨੂੰ ਕੀ, ਉਹ ਵੀ ਆਪਦੀ ਆ, ਆਪਾਂ ਕਿਹੜਾ ਬਗਾਨੇ ਨੂੰ ਦੱਸੀ ਜਾਂਦੇ ਆ।
ਓਏ ਆਪਦੀ ਤਾਂ ਹੈਗੀ ਆ। ਮੇਰੀ ਗੱਲ ਸੁਣ ਲੈ ਹਰਪ੍ਰੀਤ, ਪਹਿਲਾਂ ਬਹੁਤ ਕੁਝ ਹੋ ਗਿਆ ਸੀ, ਠੀਕ ਆ? ਇਸ ਘਰ 'ਚ ਨਾ ਕਿਸੇ ਨੂੰ ਵੀ ਨਹੀਂ ਪਤਾ ਲੱਗਣਾ ਚਾਹੀਦਾ ਆਪਣੇ ਜਵਾਕ ਬਾਰੇ।
ਮਨਿੰਦਰ ਆਪਣਾ ਮਾੜਾ ਨਹੀਂ ਕਰਦੀ, ਫੇਰ ਕਿਉਂਕਿ ਜੇ ਉਹਨੂੰ ਗੱਲ ਦੱਸ ਦਾਂਗੇ ਤਾਂ ਉਹਨੂੰ ਐ ਹੋਊਗਾ ਵੀ ਇੱਥੇ ਪਤਾ ਨਹੀਂ ਕਾਹਤੋਂ ਨਹੀਂ ਰਹੀ ਜਾਂਦੇ।
ਯਾਰ ਮਨਿੰਦਰ ਤਾਂ ਨਹੀਂ ਮਾੜਾ ਕਰਦੀ, ਜੇ ਇਹਦੇ ਮੂੰਹ 'ਚੋਂ ਘਰੇ ਕੋਈ ਗੱਲ ਨਿਕਲ ਗਈ ਫੇਰ ਹੈ? ਇਹਦੇ ਮੂੰਹ 'ਚੋਂ ਸਿੰਦਰਪਾਲ ਕੋਲ ਨਿਕਲ ਗਿਆ ਵੀ ਭਾਈ ਉਹ ਹਰਪ੍ਰੀਤ ਕੋਲ ਜਵਾਕ ਉਹਨਾਂ ਵਾਲਾ, ਪਹਿਲਾਂ ਥੋੜੀਆਂ ਕਰੀਆਂ ਉਹਨਾਂ ਨੇ।
ਮੈਂ ਸਮਝਦੀ ਹਾਂ ਜੀ, ਤੁਸੀਂ ਮੇਰਾ ਫਿਕਰ ਕਰਦੇ ਹੋ, ਮੈਨੂੰ ਤਾਂ ਸਮਝਾਈ ਜਾਂਦੇ ਹੋ। ਫਿਰ ਹੁਣ ਮੈਂ ਮਨਿੰਦਰ ਨੂੰ ਕਵਾਂ ਕੀ?
ਉਹ ਯਾਰ ਕੋਈ ਹੋਰ ਬਹਾਨਾ ਲਾ ਕੇ ਟਾਲਿਆ ਜਾਂਦਾ ਹੁੰਦਾ, ਜ਼ਰੂਰੀ ਤਾਂ ਨਹੀਂ ਹਰੇਕ ਥਾਂ ਤੇ ਆਪਦਾ ਢਿੱਡ ਫਰੋਲੀ ਦਾ ਹੁੰਦਾ, ਹਰੇਕ ਗੱਲ ਦੱਸੀ ਦੀ ਹੁੰਦੀ।
ਜਦੋਂ ਉਹ ਆਪਾਂ ਨੂੰ ਹਰ ਗੱਲ ਦੱਸਦੀ ਹੈ ਤੇ ਆਪਾਂ ਕਿਉਂ ਨਹੀਂ ਦੱਸ ਸਕਦੇ? ਉਹ ਨਹੀਂ ਐਂ ਕਰਦੀ ਸ਼ਿੰਦਰਪਾਲ ਕੋਲ ਗੱਲ।
ਯਾਰ ਤੈਨੂੰ ਗੱਲ ਸਮਝ ਆਉਂਦੀ ਹੈ ਕਿ ਆਉਂਦੀ ਨਹੀਂ? ਠੀਕ ਆ, ਮੈਂ ਤੇਰੇ ਕਹਿਣ ਤੇ ਇੱਥੇ ਆਇਆ।
ਠੀਕ ਹੈ, ਕੋਈ ਨਾ, ਮੈਂ ਕਹਿ ਦਿੰਦੀ ਹਾਂ ਮਨਿੰਦਰ ਨੂੰ।
ਤੈਨੂੰ ਅਕਲ ਹੀ ਨਹੀਂ ਆਉਂਦੀ, ਸਾਰੀ ਉਮਰ ਨਹੀਂ ਅਕਲ ਆਉਂਦੀ ਹੈ, ਕਿੱਥੇ ਕੀ ਗੱਲ ਕਰਨੀ ਆ ਕਿੱਥੇ ਨਹੀਂ ਕਰਨੀ। ਲੱਗੀ ਦੱਸਣ ਉਹਨੂੰ ਦਵਾਈ ਲੈਣ ਜਾਣਾ।
ਚੰਗਾ ਫਿਰ ਉਹ ਨਹੀਂ ਦੱਸਦੀ, ਟਾਲਦਾ ਨਹੀਂ ਗੱਲ ਕਿਸੇ ਬਹਾਨੇ ਨਾਲ।
ਬਸ ਉਹਨੂੰ ਕਹਿ ਦੇ ਕਿ ਸਾਨੂੰ ਕੰਮ ਆ, ਠੀਕ ਆ, ਕਿ ਬੈਂਕ 'ਚ ਕੰਮ ਆ, ਇਹ ਕਹਿ ਦੇ, ਠੀਕ ਆ, ਸਾਨੂੰ ਟਾਈਮ ਲੱਗ ਜੂ, ਕਿ ਅਸੀਂ ਕੋਈ ਆਪਦਾ ਲੋਨ ਲਾਉਣ ਦਾ ਕਰਦੇ ਆ ਕਿ ਘਰ ਪਾਉਣਾ, ਬਸ ਇਹ ਗੱਲ ਕਹਿ ਦੇ, ਠੀਕ ਆ?
ਠੀਕ ਹੈ, ਚੰਗਾ ਜੀ,
ਆਹੋ, ਐਂ ਨਹੀਂ ਸਾਰੀ ਗੱਲ ਦੱਸੀ ਦੀ ਹੁੰਦੀ। ਚੱਲ।
ਠੀਕ ਹੈ।
ਕੀ ਹੋ ਗਿਆ ਸੀ ਹਰਪ੍ਰੀਤ, ਕੋਈ ਗੱਲ ਹੋ ਗਈ?
ਨਾ ਨਾ, ਗੱਲ ਤਾਂ ਕੀ ਹੋਣੀ ਆ, ਉਹ ਨਾ ਮੈਂ ਤੈਨੂੰ ਦਵਾਈ ਦਾ ਕਹੀ ਜਾਂਦੀ ਸੀ, ਮੇਰਾ ਨਾ ਸਿਰ ਜਿਹਾ ਬਾਹਲਾ ਦੁਖੀ ਜਾਂਦਾ।
ਅੱਛਾ।
ਉਹ ਮੈਂ ਤਾਂ ਇਹਨੂੰ ਐਂ ਕਹਿੰਦਾ ਸੀ ਮਨਿੰਦਰ, ਮੈਂ ਕਿਹਾ ਇਹ ਉਹ ਕਹਿੰਦੀ ਨਾ ਦਵਾਈ ਲੈ ਕੇ ਆਉਣੀ ਆ, ਮੈਂ ਕਿਹਾ ਐਵੇਂ ਪਹਿਲਾਂ ਹੀ ਤੁਸੀਂ ਤਾਂ ਸਾਂਸੇ ਚੋਂ ਹਨਾ, ਇਹਦਾ ਐ ਨਹੀਂ ਪਤਾ ਵੀ ਕੀ ਕੱਢ ਮਾਰੇ ਗੱਲ ਮੂੰਹ ਚੋਂ। ਮੈਂ ਤੈਨੂੰ ਇਹਨੂੰ ਤਾਂ ਹੀ ਪਾਸੇ ਕਰਕੇ ਸਮਝਾਇਆ ਸੀ, ਮੈਂ ਕਿਹਾ ਚੱਲ ਕੋਈ ਨਹੀਂ ਆਪਾਂ ਦਵਾਈ ਲੈ ਕੇ ਆਉਣੀ ਆ ਹਨਾ, ਆਪਾਂ ਚੱਲ ਵੜਦੇ ਆ। ਉਹ ਤਾਂ ਪਹਿਲਾਂ ਟੈਨਸ਼ਨ ਚ, ਉਹਨੂੰ ਕਾਹਨੂੰ ਦੱਸਣਾ, ਸਾਂਸਾ ਕਰੂਗੀ।
ਨਾ ਨਾ ਬਈ, ਚੱਲ ਹੁਣ ਬਿਮਾਰ ਠਮਾਰ ਤਾਂ ਹੈਗੇ, ਦੱਸਣਾ ਤਾਂ ਹੈਗਾ ਹੀ ਆ ਹਨਾ। ਚੱਲ ਦੇਖ ਲਓ ਫਿਰ ਜਿਵੇਂ ਤੁਹਾਨੂੰ ਠੀਕ ਲੱਗਦਾ।
ਹਾਂ ਬਾਕੀ ਕੋਈ ਨਹੀਂ, ਅਸੀਂ ਦੇਖਦੇ ਹਾਂ ਜੇ ਉਧਰੋਂ ਟਾਈਮ ਨਾਲ ਮੁੜਿਆ ਏ ਨਾ, ਠੀਕ ਆ, ਕੋਈ ਨਹੀਂ ਫਿਰ ਮੈਂ ਇਹਨੂੰ ਛੱਡ ਜੂੰਗਾ।
ਹਾਂ,
ਬਾਕੀ ਸਾਨੂੰ ਨਾ ਥੋੜਾ ਬੈਂਕ ਦਾ ਵੀ ਕੰਮ ਸੀਗਾ।
ਉਹ ਬੈਂਕ ਵੀ ਜਾਣਾ, ਲੋਨ ਵਗੈਰਾ ਕਰਵਾਉਣਾ ਸੀ, ਘਰ ਪਾਉਣਾ।
ਚੱਲ ਫਿਰ ਤੁਸੀਂ ਜਾਇਓ, ਘਰ ਪਾਉਣਾ ਤੁਸੀਂ?
ਹਾਂ ਮਨਿੰਦਰ, ਫਿਰ ਹੁਣ ਤੈਨੂੰ ਪਤਾ ਹੀ ਆ ਉਹ ਪੁਰਾਣਾ ਘਰ ਤਾਂ ਡਿੱਗਣ ਵਾਲਾ ਹੋਇਆ ਪਿਆ ਹਨਾ।
ਹਾਂ ਨਹੀਂ ਬਈ, ਸਹੀ ਗੱਲ ਆ, ਹੁਣ ਤੁਸੀਂ ਆਪ ਦਾ ਵੀ ਕੁਝ ਬਣਾਉਣਾ ਹੀ ਆ। ਚੱਲ ਵਧੀਆ, ਰੱਬ ਤੁਹਾਨੂੰ ਹੋਰ ਤਰੱਕੀਆਂ ਬਖਸ਼ੇ, ਮੈਂ ਤਾਂ ਕਹਿਣੀ ਆ।
ਹਾਂ
ਕੋਈ ਗੱਲ ਨੀ, ਜਦੋਂ ਘਰੇ ਲੈ ਕੇ ਆ ਗਏ ਨਾ ਜਵਾਕ ਨੂੰ, ਤੁਹਾਨੂੰ ਦੱਸ ਦੂੰਗੀ।
ਹਾਂ ਫੋਨ ਕਰਦੀ, ਬਾਕੀ ਕੋਈ ਵੀ ਚੀਜ਼ ਦੀ ਲੋੜ ਹੋਈ ਹਨਾ, ਕੋਈ ਗੱਲਬਾਤ ਮੈਨੂੰ ਦੱਸ ਦੀ ਜਿਵੇਂ ਵੀ ਹੋਇਆ ਹਨਾ। ਹਾਂ ਚੱਲ ਚੱਲ ਗਏ
ਠੀਕ ਹੈ ਬਈ, ਕੋਈ ਨੀ।
ਤੇ ਮਨਿੰਦਰ, ਤੂੰ ਨਾ ਐਵੇਂ ਫਿਕਰ ਨਾ ਕਰੀ ਜਾ ਤੇ ਨਾਲੇ ਰੋਈ ਨਾ ਜਾ, ਚੰਗਾ?
ਆਪਾਂ।
ਚੰਗਾ।
ਉਹਨੂੰ ਚਾਚੇ ਚਾਚੀ ਨੂੰ ਦੱਸਿਆ ਨਹੀਂ ਹਜੇ ਤੂੰ?
ਮੈਂ ਫੋਨ ਕਰਦੀ।
ਮੈਂ ਕੁਛ ਵੀ ਨਹੀਂ ਦੱਸਿਆ, ਤੁਹਾਨੂੰ ਪਤਾ ਹੀ ਹੈ ਫਿਰ ਮੰਮੀ ਕਿੰਨੀ ਫਿਕਰ ਕਰਨ ਲੱਗ ਜਾਂਦੀ ਆ, ਨਾਲੇ ਡੈਡੀ ਨੂੰ ਕਿੰਨੀ ਟੈਨਸ਼ਨ ਹੋ ਜਾਂਦੀ ਹੈ, ਤਾਂ ਨੀ ਦੱਸਿਆ ਮੈਂ ਕੁਛ ਵੀ।
ਬਾਕੀ ਮੈਂ ਤੈਨੂੰ ਐ ਕਹਿੰਦੀ ਹਾਂ, ਹਜੇ ਦੱਸੀ ਨਾ, ਵੀ ਉਹ ਕਹਿੰਦੇ ਤਾਂ ਹੈਗੇ ਵੀ ਅੱਜ ਮਿਲ ਗਿਆ ਜਵਾਕ, ਜਦੋਂ ਘਰੇ ਆ ਗਿਆ ਉਦੋਂ ਬੁਲਾ ਲਈ ਤੂੰ।
ਐਂ ਕਰੂੰਗੀ ਮੈਂ।
ਬਾਕੀ ਤੂੰ ਵੀ ਨਾ ਕੋਈ ਮੂੰਹ ਚੋਂ ਗੱਲ ਕੱਢਦੀ ਚਾਚੀ ਕੋਲੇ, ਚੰਗਾ?
ਚੰਗਾ ਜੀ, ਮੈਂ
ਹਾਂ
ਹਾਂ, ਦੱਸਿਓ
ਕੋਈ ਗੱਲ ਨਹੀਂ ਕਰਦੀ।
ਚੱਲ ਠੀਕ ਆ ਮਨਿੰਦਰ ਬਾਈ, ਹੈਂ ਚੰਗਾ।
ਚੰਗਾ ਚੰਗਾ ਮਨਿੰਦਰ, ਚੰਗਾ, ਪੱਕਾ ਦੱਸਦੀ, ਚੰਗਾ।
ਦੱਸੂਗੀ ਫੋਨ ਲਾ ਕੇ। ਚੰਗਾ।
ਮੈਡਮ।
ਕੌਣ ਆ ਭਾਈ?
ਹਾਂਜੀ।
ਹਾਂ ਭਾਈ।
ਖਬਰ ਮਿਲੀ ਹੈ ਜੀ ਸਾਨੂੰ, ਤੁਸੀਂ ਜਵਾਕ ਕਿਡਨੈਪ ਕਰਿਆ ਕਿਸੇ ਦਾ।
ਖਬਰ ਮਿਲੀ ਆ ਜਵਾਕ? ਵੇ ਵੀਰ, ਨਾ ਮੇਰੇ ਪੋਤਾ ਪੋਤੀ, ਨਾ ਮੇਰੇ ਦੋਤਾ ਦੋਤੀ, ਸਾਡੇ ਤਾਂ ਜਵਾਕ ਹੀ ਨਹੀਂ ਹੈਗਾ ਭਰਾਵਾ।
ਮਾਤਾ, ਤੁਹਾਡੇ ਜਵਾਕ ਦੀ ਗੱਲ ਨਹੀਂ ਕਰਦੇ, ਕਿਸੇ ਦਾ ਜਵਾਕ ਕਿਡਨੈਪ ਕਰਿਆ, ਸਾਨੂੰ ਖਬਰ ਮਿਲੀ ਹੈ ਪੱਕੀ।
ਪੱਕੀ ਖਬਰ ਤੈਨੂੰ ਕਾਹਦੀ ਮਿਲ ਗਈ? ਗੱਲ ਸੁਣ, ਖੜ ਜਾ ਭਾਈ।
ਮੈਂ ਤਲਾਸ਼ੀ ਲੈਣਾ ਮੈਮ। ਹਾਂਜੀ।
ਐ ਤਲਾਸੀ ਤੂੰ ਕੱਢ ਕੇ ਗੀਜੇ 'ਚ ਕੁਛ ਹੋਰ ਧਰ ਦੇ ਸਾਡੇ ਘਰੇ, ਸਾਨੂੰ ਇਲਜ਼ਾਮ 'ਚ ਫਸਾ ਦੇ। ਨਾਲੇ ਕੀ ਸਬੂਤ ਹੈ ਤੇਰੇ ਕੋਲ ਵੀ ਸਾਡੇ ਘਰੇ ਜਵਾਕ ਹੈ?
ਨਹੀਂ,
ਤਲਾਸੀ ਲੈ ਲਈ, ਘਰ ਇੱਥੇ ਹੀ ਹੈ, ਕਿਧਰੇ ਉੱਡ ਕੇ ਨਹੀਂ ਜਾਂਦਾ।
ਮੈਨੂੰ ਤਾਂ ਤੋਂ ਆਰਡਰ ਆਇਆ ਜੀ, ਮੈਂ ਸਾਰੇ ਘਰ ਦੀ ਤਲਾਸ਼ੀ ਲੈਣੀ ਹੈ, ਠੀਕ ਹੈ। ਜਵਾਕ ਕਿਡਨੈਪ ਕਰਿਆ, ਇਹ ਵੀ ਸਾਡੇ ਕੋਲੇ ਪੱਕੀ ਰਿਪੋਰਟ ਆਈ ਹੋਈ ਹੈ, ਠੀਕ ਹੈ। ਜੇ ਤੁਸੀਂ ਨਹੀਂ ਤਲਾਸ਼ੀ ਲੈਣ ਦਿੰਦੇ ਤਾਂ ਮੈਂ ਲੇਡੀ ਪੁਲਿਸ ਬੁਲਾਉਣਾ, ਠੀਕ ਹੈ, ਫੇਰ ਨਾ ਆਖਿਓ।
ਤਲਾਸੀ ਲੈ ਲਈ ਭਰਾਵਾ, ਮੈਂ ਕਿਹੜਾ ਮਨਾ ਕਰਿਆ? ਮੈਂ ਤਾਂ ਕਿਹਾ, ਮੇਰੀ ਗੱਲ ਤਾਂ ਸੁਣ ਲੈ ਫਿਰ ਪੂਰੀ, ਤੂੰ ਤਾਂ ਸਿੱਧਾ ਅੰਦਰ ਨੂੰ ਭੱਜੀ ਜਾਂਦਾ।
ਮਨਾ ਹੀ ਕਰੀ ਜਾਂਦੇ ਹੋ ਜੀ ਤੁਸੀਂ।
ਦੇਖ, ਹੋਵੇਂਗਾ ਪੁਲਿਸ ਵਾਲਾ ਜੀ ਸਦਕੇ, ਠੀਕ ਹੈ, ਤੇਰੀ ਡਿਊਟੀ ਹੈ, ਡਿਊਟੀ ਆਪਦੀ ਨਿਭਾ, ਪਰ ਮੈਂ ਤੈਨੂੰ ਕਹੀ ਜਾਨੀ ਸਾਡੇ ਘਰੇ ਕੋਈ ਜਵਾਕ ਹੈ ਨਹੀਂ।
ਹਾਂਜੀ।
ਜਿਹੜਾ ਤੂੰ ਆਹ ਇਲਜ਼ਾਮ ਲਵਾਉਣਾ ਵੀ ਸੋ ਤੁਸੀਂ ਕਿਡਨੈਪ ਕਰਿਆ, ਫਲਾਨਾ ਕਰਿਆ, ਅਸੀਂ ਕੁਛ ਨਹੀਂ ਕਰਿਆ, ਨਾ ਇਹੋ ਜਿਹੇ ਅਸੀਂ ਬੰਦੇ ਆ, ਭਲੇ ਬੰਦੇ ਆ ਅਸੀਂ।
ਫੇਰ ਅਸੀਂ ਤਲਾਸ਼ੀ ਤਾਂ ਲੈ ਸਕਦੇ ਹਾਂ, ਅਸੀਂ ਤਲਾਸ਼ੀ ਤਾਂ ਲਵਾਂਗੇ।
ਮੈਂ ਪੁਲਿਸ ਬੁਲਾਉਣੀ ਆ ਫੋਨ ਕਰਕੇ।
ਮੈਂ ਲੇਡੀ ਪੁਲਿਸ ਨੂੰ ਹੁਣੇ ਬੁਲਾਉਣਾ ਗਾ।
ਨਹੀਂ ਨਹੀਂ ਭਾਈ, ਮੈਂ ਥੋੜੋ ਕਹਿਨੀ ਆ। ਹੁਣ ਅੱਜ ਕੱਲ ਉਹੀ ਗੱਲ ਹੈ, ਜ਼ਮਾਨਾ ਦੇਖ ਕੇ ਇਹੋ ਜਿਹਾ 100 ਬਹੁਤ ਰੁਪਏ ਫਿਰਦੇ ਨੇ। ਮੈਨੂੰ ਕੀ ਪਤਾ ਤੂੰ ਸੱਚੀ ਦਾ ਪੁਲਿਸ ਵਾਲਾ ਕਿ ਬਣਾਉਟੂ ਹੈਗਾ। ਤਲਾਸ਼ੀ ਤਾਂ ਲੈ ਲੈ ਭਾਈ, ਮੈਂ ਕਿਹੜਾ ਹਟਾਉਣੀ ਆ।
ਜਿਹੜਾ ਕੰਮ ਸਾਨੂੰ ਆਖਿਆ ਉਹ ਤਾਂ ਅਸੀਂ ਕਰਕੇ ਰਹਾਂਗੇ।
ਲੈ ਕਰ ਲੈ ਤਲਾਸ਼ੀ, ਇੱਥੋਂ ਤੈਨੂੰ ਕੀ ਮਿਲਣਾ? ਮੁੰਡਾ ਤਾਂ ਮੇਰੇ ਮੁੰਡੇ ਨੇ ਸਾਂਭ ਤਾਂ ਮੋਟਰ ਤੇ ਫਿਰਦਾ ਰਹਿ, ਭਕਾਈ ਕਰਦਾ।
ਆਹ ਦੇਖੋ ਚੱਪਲ, ਤੁਸੀਂ ਤਾਂ ਕਹਿੰਦੇ ਸਾਡੇ ਕੋਈ ਜਵਾਕ ਹੀ ਨਹੀਂ, ਇਹ ਕਿੱਥੋਂ ਆ ਗਈ?
ਲੈ ਇਹ ਕਿੱਡੀ ਕੁ ਗੱਲ ਹੈਗੀ?
ਕਿੱਡੀ ਗੱਲ ਕਿਉਂ ਨਹੀਂ, ਤੁਹਾਨੂੰ ਆਖਿਆ ਵੀ ਜਵਾਕ ਕਿਡਨੈਪ ਕਰਿਆ ਤੁਸੀਂ, ਆਹ ਉਹੀ ਜਵਾਕ ਦੀ ਚੱਪਲ ਆ।
ਓਹੋ ਵੇ ਪੁੱਤ, ਤੂੰ ਫੇਰ ਵੀ ਨੌਕਰੀ ਕਰਦਾ ਸਰਕਾਰੀ, ਪੜ੍ਹਿਆ ਲਿਖਿਆ, ਤੇਰਾ ਦਿਮਾਗ ਮਾੜਾ ਮੋਟਾ ਤਾਂ ਕੰਮ ਕਰਦਾ ਹੋਵੇ ਵੀ ਜਵਾਕ ਤਾਂ ਗੁਆਂਢੀਆਂ ਦਾ ਵੀ ਆ ਸਕਦਾ ਹੈ, ਇੱਥੇ ਮੇਰੇ ਕੋਲੇ ਆ ਜਾਂਦੇ ਨੇ ਖੇਡਣ, ਉਹਨਾਂ ਦੀ ਕਿਸੇ ਦੀ ਚੱਪਲ ਰਹਿ ਸਕਦੀ ਹੈ। ਹੋ ਸਕਦਾ ਭਾਈ ਤੂੰ ਆਪਦੇ ਗੀਜੇ 'ਚ ਹੀ ਆ ਜੇਬ ਜੀ 'ਚ ਥੁੰਨ ਲਿਆ ਹੋਵੇਂ।
ਮੈਡਮ ਇਲਜ਼ਾਮ ਨਾ ਲਾਓ, ਪਹਿਲਾਂ ਗੱਲ ਸੁਣੋ। ਤੁਸੀਂ ਤਾਂ ਮੈਨੂੰ ਇਹ ਗੱਲ ਆਖੀ ਨਹੀਂ ਵੀ ਸਾਡੇ ਤਾਂ ਕੋਈ ਨਾ ਮੇਰੇ ਕੋਈ ਦੋਹਤਾ ਨਾ ਮੇਰੇ ਕੋਈ ਪੋਤਾ, ਕੋਈ ਜਵਾਕ ਹੀ ਨਹੀਂ ਸਾਡੇ ਤਾਂ, ਇਹ ਚੱਪਲ ਕਿੱਥੋਂ ਆ ਗਈ? ਸੱਚੋ ਸੱਚ ਦੱਸ ਦਿਓ।
ਤੇ ਹੁਣ ਵੀ ਮੈਂ ਤਾਂ ਕਹੀ ਜਾਂਦੀ ਆ ਵੀ ਸਾਡੇ ਜਵਾਕ ਹੈ ਨਹੀਂਗਾ।
ਮੈਂ ਹੁਣੀ ਲੇਡੀ ਪੁਲਿਸ ਸਾਦਾ, ਸੱਚੋ ਸੱਚ ਦੱਸ ਦਿਓ। ਹਜੇ ਤੱਕ ਤਾਂ ਮੈਂ ਤੁਹਾਡੇ ਨਾਲ ਨਰਮਾਈ ਵਰਤੀ ਨਾ, ਇਹ ਤੋਂ ਬਾਅਦ ਸਖਤਾਈ ਵਰਤੂਆਂ, ਫੇਰ ਨਾ ਆਖਿਓ, ਠੀਕ ਹੈ? ਹਜੇ ਵੀ ਨਰਮਾਈ ਨਾਲ ਛੱਡ ਦੂੰਗਾ ਤੁਹਾਨੂੰ। ਗੱਲ ਸੱਚੋ ਸੱਚ ਦੱਸੋ ਮੈਨੂੰ ਪਹਿਲਾਂ।
ਲੈ ਓਹੋ, ਆਖੇ ਡੁੱਬੀ ਤਾਂ ਤਾਂ ਜੇ ਸਾਹ ਨਾ ਆਇਆ, ਸਾਡੇ ਜਵਾਕ ਹੈ ਹੀ ਨਹੀਂ।
ਤੁਸੀਂ ਐ ਨਹੀਂ ਮੰਨਦੇ, ਮੈਂ ਲੇਡੀ ਪੁਲਿਸ ਨੂੰ ਫੋਨ ਕਰਦਾ, ਹੁਣੇ ਪੁਲਿਸ ਬੁਲਾਉਣਾ। ਹੈਲੋ, ਹਾਂਜੀ ਜਨਾਬ, ਜਿਵੇਂ ਤੁਸੀਂ ਆਖਿਆ ਸੀ ਸਬੂਤ ਮਿਲ ਗਿਆ, ਬੱਚੇ ਦੀ ਚੱਪਲ ਮਿਲੀ ਇਹਨਾਂ ਦੇ ਘਰੋਂ। ਮੈਂ ਤੁਹਾਨੂੰ ਹੁਣੀ ਫੋਟੋ ਘੱਲਦਾ, ਤੁਸੀਂ ਉਹਦੇ ਡੈਡੀ ਨੂੰ ਘੱਲ ਕੇ ਦੇਖੋ ਫੋਟੋ ਵੀ ਉਹੀ ਬੱਚੇ ਦੀ ਆ। ਹਾਂਜੀ ਹਾਂਜੀ ਜਨਾਬ, ਹਾਂਜੀ ਮੈਂ ਤੁਹਾਨੂੰ ਹੁਣੀ ਫੋਟੋ ਘੱਲਦਾ ਜੀ। ਹਾਂਜੀ ਹਾਂਜੀ, ਓਕੇ ਸਰ, ਓਕੇ ਜੀ ਓਕੇ। ਮੈਡਮ ਭੱਜਣ ਦੀ ਕੋਸ਼ਿਸ਼ ਨਾ ਕਰੋ, ਰੁਕੋ, ਮੈਨੂੰ ਮਜਬੂਰ ਨਾ ਕਰੋ, ਤੁਹਾਨੂੰ ਫੜਨ ਲਈ ਲੇਡੀ ਪੁਲਿਸ ਆਉਂਦੀ ਹੈ, ਠੀਕ ਹੈ? ਸੱਚੋ ਸੱਚ ਸਾਰਾ ਕੁਝ ਦੱਸੋ।
ਵੇ ਪੁੱਤ, ਮੈਂ ਤੇਰੀ ਮਾਂ ਵਰਗੀ ਹਾਂ, ਸੱਚੀ ਮੈਂ ਤਾਂ ਕੁਛ ਨਹੀਂ ਕਰਿਆ, ਮੇਰਾ ਯਕੀਨ ਮੰਨ। ਉਹ ਬਿਮਾਰੀ ਪੈਣ ਨੇ ਮੇਰੇ ਮੁੰਡੇ ਨੇ ਨਸ਼ੇ ਪੱਤੇ 'ਚ ਕਰ ਲਿਆ ਜਿਹੜਾ ਕੁਛ ਕਰ ਲਿਆ, ਉਹੀ ਲੈ ਆਇਆ ਚੱਕ ਕੇ, ਮੈਂ ਤਾਂ ਪੁੱਤ ਕੁਛ ਨਹੀਂ ਕਰਿਆ ਹੈਗਾ।
ਚਲੋ ਕੋਈ ਗੱਲ ਨਹੀਂ, ਲੇਡੀ ਪੁਲਿਸ ਆਉਂਦੀ ਹੈ, ਇੱਥੇ ਹੀ ਬਹਿ ਜਾਓ, ਹੱਲਣਾ ਨਹੀਂ ਤੁਸੀਂ, ਬੈਠੋ ਤੇ।
ਮੈਂ ਪੁੱਤ ਸੱਚੀ ਕਹਿਣੀ ਆ, ਮੈਂ ਕੁਝ ਨਹੀਂ ਕਰਿਆ ਹੈਗਾ।
ਕੁਛ ਵੀ ਨਹੀਂ ਕਰਿਆ ਨਾ ਤੁਸੀਂ, ਚੁੱਪ ਕਰਕੇ ਇੱਥੇ ਬਹਿ ਜਾਓ।
ਨਾ
ਪੁਲਿਸ ਆ ਜਾਣਾ ਲੇਡੀ, ਫੇਰ ਗੱਲ ਕਰਦੇ ਹਾਂ ਤੁਹਾਡੇ ਨਾਲ।
ਮੈਂ ਪੁੱਤ
ਕਸੂਰ ਤਾਂ ਤੁਹਾਡਾ ਵੀ ਓਨਾ ਹੀ ਹੈ, ਤੁਸੀਂ ਉਹਦੇ ਨਾਲ ਸੀ।
ਮੈਂ ਦੱਸ ਤਾਂ ਦਿੱਤਾ ਤੈਨੂੰ ਸਾਰਾ ਕੁਝ, ਫਿਰ ਹੁਣ ਪੁਲਿਸ ਕਿਉਂ ਸੱਦਦਾ ਹੈ?
ਚੱਲ ਕੋਈ ਗੱਲ ਨਹੀਂ, ਗੱਲਬਾਤ ਕਰ ਲੈਣਗੇ, ਠੀਕ ਹੈ? ਤੁਸੀਂ ਇੱਥੇ ਬੈਠਣਾ, ਹੱਲਣਾ ਨਹੀਂ। ਨਾਲ ਤਾਂ ਸੀਗਾ, ਕਸੂਰ ਤਾਂ ਤੁਹਾਡਾ ਪੂਰਾ ਹੈਗਾ, ਨਾਲ ਸੀਗੇ ਨਾ ਤੁਸੀਂ?
ਮੇਰਾ ਕੋਈ ਕਸੂਰ ਨਹੀਂ ਪੁੱਤ, ਮੇਰੇ ਮੁੰਡੇ ਦਾ ਹੀ ਕਸੂਰ ਹੈ, ਮੇਰਾ ਨਹੀਂ ਹੈਗਾ।
ਮੰਨੋ। ਤੇ ਫਿਰ ਤੁਸੀਂ ਸਾਨੂੰ ਝੂਠ ਕਿਉਂ ਬੋਲ ਰਹੇ ਸੀਗੇ?
ਪੁੱਤ ਮੈਨੂੰ ਤਾਂ ਫਿਰ ਐਂ ਸੀ ਵੀ ਮੈਂ ਬਚ ਜਾ, ਪੁੱਤ ਬਣ ਕੇ ਹੁਣ ਮੈਨੂੰ ਬਚਾ ਲੈ ਹਾੜੇ, ਮੈਂ ਤੇਰੀ ਮਾਂ ਵਰਗੀ ਆ ਵੇ।
ਮਾਤਾ, ਇੱਥੇ ਬੈਠ, ਹੁਣੀ ਪੁਲਿਸ ਆਉਂਦੀ ਆ। ਹੈਲੋ ਜਨਾਬ, ਛੇਤੀ ਆਓ, ਇਹ ਬੁੜੀ ਕਾਬੂ 'ਚ ਨਹੀਂ ਆ ਰਹੀ, ਭੱਜਣ ਦੀ ਕੋਸ਼ਿਸ਼ ਕਰ ਰਹੀ ਆ। ਲੇਡੀ ਪੁਲਿਸ ਲੈ ਕੇ ਛੇਤੀ ਛੇਤੀ ਪਹੁੰਚੋ ਜੀ।
ਵੇ ਪੁੱਤ।
ਹਾਂਜੀ ਸਰ।
ਮੈਂ ਕਹੀ ਤਾਂ ਜਾਂਦੀ।
ਮਾਤਾ, ਕੋਈ ਗੱਲ ਨਹੀਂ ਸੁਣਨੀ। ਬੈਠਾ ਤੂੰ ਪੁੱਤ ਕੋਲੇ, ਮੈਂ ਕਰਾਉਂ ਸਜ਼ਾ ਪਰਸੋਂ ਤੱਕ ਤੁਹਾਨੂੰ।
ਬੇਬੇ ਆ ਗਈ ਤੂੰ? ਬੇਬੇ ਮੈਨੂੰ ਬਾਹਲਾ ਕੁੱਟਿਆ।
ਆ ਗਈ ਪੁੱਤ। ਹਾਏ ਵੇ ਪੁੱਤ, ਕੀ ਕਰਾਂ, ਤੇਰੇ ਲਾਲਚ ਨੇ ਮੈਨੂੰ ਵੀ ਮਰਵਾਤਾ।
ਹਾਏ। ਲੈ ਇਹ ਬੇਬੇ ਮੇਰੇ ਨੇ ਕਿਉਂ ਮਰਵਾਤਾ? ਬੇਬੇ ਤੂੰ ਕਹਿੰਦੀ ਸੀ ਮੈਂ ਚਾਂਦੀ ਦੀ ਜੁੱਤੀ ਪਾਉਣੀ ਆ, ਬੇੜੀਆਂ ਪੈ ਗਈਆਂ ਪੈਰਾਂ 'ਚ।
ਮੈਨੂੰ ਤਾਂ ਲੱਗਦਾ ਆਪਣੇ ਚੱਪਲਾਂ ਵੀ ਨਹੀਂ ਰਹਿਣੀਆਂ ਪੈਰਾਂ 'ਚ ਕੰਜਰਾ।
ਹਾਏ ਬੇਬੇ ਕੁੱਟੇ ਗਏ, ਸਾਰੀ ਰਾਤ ਹੀ ਕੁੱਟੀ ਗਏ ਆ ਬੇਬੇ।
ਹਾਏ ਵੇ, ਮੇਰੇ ਵੀ ਹੱਡ ਕਟਾਏਗਾ ਬੁਢੇਪੇ ਵਾਰੀਆਂ ਹੁਣ।
ਤੂੰ ਹੀ ਕਹਿੰਦੀ ਸੀ ਹਟੀ ਨਹੀਂ, ਪੰਪ ਦੇਈ ਗਈ ਮੈਨੂੰ, ਪਾਣ ਦੇ ਗਈ, ਕਰਦੇ ਫੋਨ ਕਰਦੇ ਫੋਨ ਆਇਆ ਕਰ।
ਮੈਂ ਉਦੋਂ ਤਾਂ ਤੂੰ ਹੀ ਕਰਦਾ ਤੀ ਮੈਂ ਸਕੀਮ ਲਾਉਣਾ, ਮੈਂ ਸਕੀਮ ਲਾਉਣਾ, ਆਹ ਸਕੀਮ ਲੱਗੀ ਦੇਖ ਲੈ।
ਆਏ
ਵੇ ਮੇਰੇ ਤਾਂ ਪਿਓ ਦਾਦੇ ਨੇ ਨਹੀਂ ਸੀ ਦੇਖਿਆ ਥਾਣਾ, ਮੈਂ ਤੂੰ ਮੈਨੂੰ ਇੱਥੇ ਥਾਣੇ 'ਚ ਕਰਾਤਾ ਕਰਾ ਜਿਹਾ ਛਪਾੜਾ ਜਿਹਾ ਆ ਪੁਲਸੀਆ ਜਿਹਾ ਲੈ ਕੇ ਗਿਆ, ਕਹਿੰਦਾ ਮੈਂ ਹੀ ਕਰਾਉਂਗਾ ਜੇਲ੍ਹ ਤੁਹਾਨੂੰ।
ਬੇਬੇ ਉਹ ਵੀ ਆਈ ਸੀ ਇੱਥੇ
ਬੱਚਾ ਬੇਬੇ ਦਾ ਕੌਣ ਆਈ ਸੀ ਵੇ?
ਮੇਰੇ ਘਰਾਂ ਵਾਲੀ।
ਹਾਂ,
ਜਵਾਕ ਜਿਹਾ ਵੀ ਭੱਜ ਗਈ ਸੀ ਨਾ ਉਹ, ਉਹਨੇ ਕੰਮ ਕਰਾਤਾ ਲੈ ਜਮਾ।
ਹੇ ਵੇ, ਵੇ ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਵੇ?
ਹਾਂ
ਮੈਂ ਤਾਂ ਤੈਨੂੰ ਫੋਨ ਕਰੀ ਜਾਂਦੀ ਸੀ, ਮੈਂ ਕਹਾ ਵੀ ਫੋਨ ਕਾਹਤੋਂ ਨਹੀਂ ਚੱਕਦਾ।
ਬਟੇ ਤੇ ਚਾੜੀ ਬੈਠੇ ਸੀ ਉਹ। ਕਿਹੜਾ ਫੋਨ ਆ? ਬੜਾ ਭੈੜਾ ਵੱਜਦਾ ਬੇਬੇ ਦਾ, ਨੂੰ ਉੱਠਦਾ ਹੀ ਉਦੋਂ ਹੋਰ ਪੀੜ ਲੱਗਦੀ ਆ।
ਹਾਏ ਵੇ, ਮੇਰੇ ਵੀ ਫਿਰ ਤਾਂ ਕੁੱਟ ਪਊਗੀ ਢਾਈ ਜਾਣਿਆ, ਮੈਨੂੰ ਮਰਵਾਏਗਾ ਹੁਣ।
ਮੇਰੇ ਜਿਹੜਾ ਇੱਧਰਲਾ ਗੋਡਾ ਮੈਨੂੰ ਤਾਂ ਲੱਗਦਾ ਬੇਬੇ ਆ ਤਾਂ ਕੱਢ ਹੀ ਦਿੱਤਾ। ਡਾਂਗ ਮਾਰੀ ਦਾਰੂ ਪੀ ਕੇ ਰਾਤ ਮੁਨਸ਼ੀ ਨੇ।
ਹਾਏ ਵੇ ਬੱਸ ਕਰ ਵੇ, ਮੇਰੇ ਤਾਂ ਊਈਂ ਚੀਸਾਂ ਪਈ ਜਾਂਦੀਆਂ ਨੇ ਤੇਰੇ ਦੱਸਣ ਨਾਲ ਗੋਡਿਆਂ 'ਚ। ਵੇ ਮੇਰੇ ਤਾਂ ਅੱਗੇ ਪਹਿਲਾਂ ਗੋਡੇ ਦੁਖਦੇ ਆ।
ਤੂੰ ਨਾ ਉਹ ਬੇਬੇ ਸਮਝਾ ਦਿੰਦੀ ਮੈਨੂੰ। ਆਏ
ਮੈਂ ਕੀ ਸਮਝਾ ਦਿੰਦੀ, ਉਹ ਤਾਂ ਤੂੰ ਮੈਨੂੰ ਕਰੀ ਗਿਆ, ਇੰਨੇ ਪੈਸੇ ਆ ਜਾਣਗੇ, ਇੰਨੀ ਜ਼ਮੀਨ ਦੇ ਮਾਲਕ ਬਣ ਜਾਂਗੇ ਆਪਾਂ, ਕੋਠੀ ਪਾਵਾਂਗੇ, ਕਾਰਾਂ ਲਵਾਂਗੇ। ਉਹ ਮੈਨੂੰ ਵੀ ਸੁਪਨੇ ਦਿਖਾਈ ਗਿਆ ਹੈਗਾ ਤੂੰ ਕੰਜਰਾ।
ਇੰਨੇ ਦਿਨ ਹੋ ਗਏ ਸੀ ਦਾਰੂ ਘੱਟ ਪੀਂਦਾ ਸੀ, ਦਾਰੂ ਵੱਧ ਪੀ ਕੇ ਗੇਟ ਦਾ ਕੁੰਡਾ ਖੁੱਲਾ ਛੱਡਿਆ ਆ।
ਹਾਏ ਬੇ ਬਿਮਾਰੀ ਪੈਣਿਆ ਤੇਰੀ ਦਾਰੂ ਮਰਵਾਊ ਜਿੱਦੇ ਮਰਵਾਊ, ਮੈਂ ਤੈਨੂੰ ਕਹੀ ਗਿਆ ਮਰਵਾ ਤੇ ਦੇਖਦੇ ਜਾਣਿਆ।
ਮਰਵਾ ਤੇ ਮਰਵਾ।
ਹੁਣ ਕੀ ਕਰਾਂਗੇ ਵੇ? ਹੁਣ ਤਾਂ ਆਪਣੇ ਮਗਰ ਵੀ ਨਹੀਂ ਕਿਸੇ ਨੇ ਆਉਣਾ।
ਮੈਨੂੰ ਨਹੀਂ ਲੱਗਦਾ ਬੇਬੇ ਹੁਣ ਆਪਾਂ ਨੂੰ, ਮੈਨੂੰ ਤਾਂ ਫਾਂਸੀ ਨਾ ਦੇ ਦੇਣ, ਮੈਨੂੰ ਤਾਂ ਹੀ ਲੱਗਦਾ।
ਹਾਏ ਨਾ ਵੇ, ਆਏ ਨਾ ਕਹਿ, ਜਿਹੜਾ ਹੈਗੇ ਦੋ ਖੁੱਡ ਵੇਚ ਦਿਆਂਗੇ, ਕੇਰਾਂ ਬਾਹਰ ਆ ਜਾ ਪੁੱਤ ਥਾਣੇ, ਦੇਖੀ ਜਾਊ, ਮਾਂ ਪੁੱਤ ਦਿਹਾੜੀ ਕਰਕੇ ਖਾ ਲਿਆ ਕਰਾਂਗੇ, ਗੋਹੇ ਕੂੜੇ ਲੱਗ ਜੂਗੀ ਕਿਸੇ ਦੇ।
ਬਸ ਮੈਥੋਂ ਕਿੱਥੇ ਦਿਹਾੜੀ ਹੋਊ ਬੇਬੇ, ਮੈਥੋਂ ਨਹੀਂ ਹੁੰਦੀਆਂ ਦਿਹਾੜੀਆਂ ਹੁਣ, ਮੈਂ ਤਾਂ ਮੰਜੇ ਜੋਗਾ ਹੀ ਰਹਿ ਗਿਆ।
ਉਦੋਂ ਤਾਂ ਬੜੀਆਂ ਸਕੀਮਾਂ ਦਿੰਦਾ ਤੀ, ਡਾਕੂ ਬਣਦਾ ਤੀ ਕੇਰਾਂ ਹੀ, ਮੈਂ ਐਂ ਕਰ ਲੂੰ, ਮੈਂ ਫਲਾਨਾ ਕਰ ਲੂੰ। ਹੁਣ ਬਹਿ ਗਿਆ ਢੇਰੀਆਂ ਢਾਹ ਕੇ ਵੀ ਹੁਣ ਐਂ ਬਾਹਲਾ ਐਂ ਜੇ ਕਿਉਂ ਕਰੀ ਆ ਨਾ।
ਬੇਬੇ, ਕਿ ਜੇ ਇੱਧਰ ਪੈਣਾ ਤਾਂ ਇੱਧਰੋਂ ਦੁਖਦਾ, ਜੇ ਇੱਧਰ ਲਾਉਣਾ ਤਾਂ ਇੱਧਰੋਂ ਮੱਚਦਾ।
ਹਾਏ ਵੇ, ਮੈਨੂੰ ਤਾਂ ਐਂ ਜੇ ਦਿਸੀ ਜਾਂਦਾ ਵੀ ਜਣੀ ਮੇਰੇ ਵੱਜੀ ਜਾਂਦੀਆਂ ਨੇ ਡਾਂਗਾਂ, ਮੈਨੂੰ ਵੀ ਕੁੱਟਣਗੇ ਵੇ।
ਕੋਈ ਤੈਨੂੰ ਤਾਂ ਬੁੜੀਆਂ ਕੁੱਟਣਗੀਆਂ ਬੇਬੇ, ਮੈਨੂੰ ਤਾਂ ਬੰਦਿਆਂ ਨੇ ਕੁੱਟਿਆ, ਬੁੜੀਆਂ ਦੇ ਹੱਥ ਤਾਂ ਹੌਲੇ ਹੁੰਦੇ ਆ।
ਹਾਏ ਬੂ, ਬੈਚਣਾ ਤੋੜ ਦੇਣਗੇ ਗੋਡਿਆਂ, ਕਿਤੇ ਉਹੀ ਨਾ ਬਟੇ ਦੇ ਦੇਣ ਬਾਹਾਂ ਨੂੰ।
ਨਾ ਬੇਬੇ, ਤੂੰ ਤਾਂ ਐਡਾ ਗੁਨਾਹਗਾਰ ਨਹੀਂ ਕੀਤਾ ਨਾ, ਮੈਂ ਕੀਤਾ ਗੁਨਾਹ ਤਾਂ ਜ਼ਿਆਦੇ ਤਾਂ ਮੇਰੇ ਹੀ ਪਈਆਂ, ਤੇਰੇ ਤਾਂ ਘੱਟ ਪੈਣਗੀਆਂ, ਬਚ ਜਾਏਂਗੀ।
ਵੇ ਵੇ ਇਹਨਾਂ ਨਾਲ ਗੱਲ ਕਰ ਲੈਂਦਾ, ਪੈਸੇ ਪੂਸੇ ਲੈ ਕੇ ਹੱਲ ਕਰ ਲੈਂਦੇ ਨੇ। ਵੇ ਉਹ ਆਪਣੇ ਵਾਲੀ ਬਹੂ ਜੀ ਕੀ ਕਹੇਗੀ? ਉਹ ਕਾਹਤੋਂ ਆਈ ਸੀ?
ਉਹ ਭੱਜ ਕੇ ਸਿੱਧੀ ਥਾਣੇ 'ਚ ਆ ਗਈ, ਉਹਨੇ ਤਾਂ ਕੰਮ ਕਰਿਆ ਸਾਰਾ।
ਅੱਛਾ।
ਹੋਰ ਉਹਨੇ ਤਾਂ ਦੱਸਤਾ ਕਿ ਕਹਿੰਦੀ ਐਂ ਦਾਰੂ ਪੀਂਦਾ ਸੀ, ਕੁੱਟਦਾ ਸੀ, ਉਹ ਵੀ ਪਰਚਾ ਪਾਤਾ ਮੇਰੇ ਤੇ।
ਵੇ ਉਹ ਮੈਨੂੰ ਐਂ ਦੱਸ, ਉਹਨੂੰ ਕੀ ਪਤਾ ਲੱਗਿਆ ਵੀ ਥਾਣਾ ਇੱਧਰ ਹੈ, ਮੈਂ ਇੱਧਰ ਵਗ ਜਾ? ਕਾਹਤੇ ਆਈ ਵੇ? ਉਹਨੂੰ ਕੋਈ ਲੈ ਕੇ ਆਇਆ ਹੋਊ ਪੱਕਾ।
ਭੱਜਿਆ ਹੀ ਤੁਰ ਕੇ ਆ ਗਈ ਥਾਣਾ, ਹੁਣ ਪੁੱਛ ਹੀ ਲਿਆ ਹੋਊ ਕਿਸੇ ਤੋਂ, ਤੁਰੀ ਜਾਂਦੀ ਨੇ ਉਹ ਆਏ ਤਾਂ ਹੁਣ ਐਡੀ ਬੁੱਧੂ ਤਾਂ ਹੈ ਨਹੀਂ ਉਹ।
ਵੇ ਦੇਖ ਲੈ, ਦੇਖਣ ਨੂੰ ਨਾ ਭੋਲੀ ਜੀ ਲੱਗਦੀ ਤੀ, ਹੈ ਐਡੀ ਹੁਸ਼ਿਆਰ ਨਿਕਲੀ ਬਿਮਾਰੀ ਪੈਣੀ ਨੇ। ਦੇਖ ਲੈ ਬੂ, ਉਹਨੂੰ ਸ਼ਰਮ ਨਹੀਂ ਆਈ ਵੀ ਮੈਂ ਆਪਦੇ ਘਰ ਵਾਲੇ ਨੂੰ ਥਾਣੇ ਫਸਾਉਣੀ ਆ, ਨਾਲੇ ਸੱਸ ਨੂੰ।
ਲੈ ਲੈ ਮੈਂ ਤਾਂ ਕਿਤੇ
ਮੈਂ ਮੇਰਾ ਕੀਨੇ ਨਾਂ ਤੇ ਦੱਸਤਾ? ਮੇਰਾ ਤਾਂ ਕੋਈ ਕਸੂਰ ਨਹੀਂ ਦੀ।
ਮੈਨੂੰ ਤੇਰਾ ਵੀ ਉਹਨੇ ਦੱਸਿਆ ਬੇਬੇ, ਤੇ ਉਹ ਮੈਨੂੰ ਤਾਂ ਸ਼ੱਕ ਦੇ ਆਧਾਰ ਤੇ ਪਹਿਲਾਂ ਚੱਕਿਆ ਸੀ ਇਹਨਾਂ ਨੇ, ਬਾਅਦ ਚ ਤਾਂ ਉਹ ਆਈ ਆ।
ਨਾ ਤੂੰ ਮੰਨਿਆ ਤਾਂ ਨਹੀਂ ਕੁਛ?
ਮਨਾ ਲਿਆ ਉਹਨਾਂ ਨੇ ਤਾਂ ਰਾਤ, ਕਹੀ ਤਾਂ ਜਾਨਾ।
ਹਾਏ ਵੇ, ਸਾਰਾ ਕੁਝ ਦੱਸਤਾ, ਮੇਰਾ ਤਾਂ ਨਹੀਂ ਨਾਂ ਲਿਆ ਕੰਜਰਾ?
ਤੇਰਾ ਨਾਂ ਨਹੀਂ ਲਿਆ ਹਜੇ ਮੈਂ, ਉਹ ਤੇਰਾ ਨਾਂ ਤਾਂ ਉਹ ਨਹੀਂ ਲਿਆ, ਤੈਨੂੰ ਬਚ ਜਾਏਗੀ ਕੋਈ ਨਹੀਂ, ਤੇਰੇ ਤੇ ਇੰਨਾ ਨਹੀਂ ਉਹ ਕੁਛ ਹੁੰਦਾ।
ਮੈਂ ਕਹਿ ਦੂੰ ਭਾਈ ਸਾਡੀ ਲੜਾਈ ਹੁੰਦੀ ਰਹਿੰਦੀ ਸੀ ਸੱਸ ਨੂੰਹਾਂ ਦੀ, ਇਹ ਤਾਂ ਜਾਣ ਕੇ ਮੇਰਾ ਨਾਂ ਲੈਂਦੀ ਹੈ। ਵੇ ਤੂੰ ਕਾਮਲਾ ਬੋਲਾ ਬਣ ਜੀ, ਦਿਮਾਗ ਤੇ ਲੋਡ ਪਾ ਲਈ, ਖਬਰ ਖਹਿੜਾ ਛੁੱਟ ਜੇ।
ਇੱਥੇ ਨਹੀਂ ਬੋਲਿਆ ਜਾਂਦਾ ਬੇਬੇ, ਇੱਥੇ ਤਾਂ ਗੁੰਗੇ ਬੋਲ ਪੈਂਦੇ ਆ। ਹੈਂ, ਇੱਥੇ ਨਹੀਂ, ਉਹ ਤਾਂ ਉਹਨਾਂ ਮੂਹਰੇ ਬਣੀ ਗਿਆ ਮੈਂ, ਇਹ ਨਹੀਂ ਬੋਲਣ ਦਿੰਦੇ ਕੁਛ।
ਵੇ ਮੈਂ ਤਾਂ ਕਹਿੰਦੀ ਆ ਕਾਮਲਾ ਜਿਹਾ ਬਣ ਕੇ ਚੀਕਾਂ ਮਾਰਨ ਲੱਗ ਜਾ।
ਇੱਥੇ ਨਹੀਂ,
ਮੈਂ ਵੀ ਕਹਿ ਦੂੰਗੀ ਵੀ ਇਹਦੇ ਤਾਂ ਦਿਮਾਗ ਤੇ ਲੋਡ ਪੈ ਜਾਂਦਾ।
ਇੱਥੇ ਨਹੀਂ ਬੇਬੇ, ਇਹ ਥੱਲੇ ਧਰਤੀ ਮਾਂ ਨੂੰ ਜੱਫਾ ਪਵਾ ਲੈਂਦੇ ਆ।
ਹਾਂ।
ਧਰਤੀ ਮਾਂ ਦੇ ਉੱਥੇ ਅਗਲਾ ਕਿੱਲਾ ਵੀ ਨਹੀਂ ਕੱਢਿਆ ਹੁੰਦਾ, ਨੌਂਦਰਾਂ ਨਾਲ ਹੀ ਫੜ ਕੇ ਰੱਖਣੀ ਪੈਂਦੀ ਐ।
ਹਾਏ ਬੂਵੇ ਐਡੇ ਮਾੜੇ, ਹਾਏ ਇਹਨਾਂ ਨੂੰ ਤਰਸ ਨਹੀਂ ਆਉਂਦਾ ਵੀ ਮਾੜਾ ਮੋਟਾ ਤਾਂ ਤਰਸ। ਵੇ ਕਹਿੰਦੇ ਪੁਲਿਸ ਵਾਲੇ ਪੈਸੇ ਪੂਸੇ ਲੈ ਕੇ ਉਹ ਕਰ ਲੈ, ਜਦੋਂ ਤੈਨੂੰ ਕੁੱਟਦੇ ਤੂੰ ਕਹਿ ਦਿੰਦਾ ਮੈਂ ਪੈਸੇ ਦੇ ਦੂੰਗਾ।
ਪੈਸੇ ਤਾਂ ਉਹਨਾਂ ਨੇ ਦੇ ਤੇ ਪਹਿਲਾਂ, ਤਰਸ ਆਪਾਂ ਨੂੰ ਆਇਆ ਸੀ ਜਦੋਂ ਉਹਨੂੰ ਕੁੱਟਦੇ ਸੀ, ਜਦੋਂ ਪੈਸੇ ਭਾਲਦੇ ਸੀ ਅਗਲੇ ਤੋਂ, ਆਪਾਂ ਨੂੰ ਤਾਂ ਆਇਆ ਨਹੀਂ ਤਰਸ, ਇਹਨਾਂ ਨੂੰ ਕਿਉਂ ਆਊਗਾ ਫਿਰ?
ਚੰਗਾ ਇੱਥੇ ਕਿਉਂ ਬੋਲਦਾ, ਕੋਈ ਪੁਲਿਸ ਵਾਲਾ ਇੱਥੇ ਖੜਾ ਹੋਊ, ਕੰਨ ਨਾਲ ਲੱਗਿਆ।
ਕੁਝ ਨਹੀਂ ਹੁੰਦਾ ਬੇਬੇ, ਇੱਕ ਗੱਲ ਮੈਂ ਦੇਖ ਲਈ, ਤੂੰ ਬਸ ਇਕੱਲਾ ਹਾਏ ਹਾਏ ਕਰੀ ਜਾਈਂ ਬਸ, ਵੀ ਸੱਟਾਂ ਵਾਲੀਆਂ ਵੱਜ ਗਈਆਂ ਮੇਰੇ ਉਹ, ਫੇਰ ਭਾਵੇਂ ਮਾੜਾ ਮੋਟਾ ਤਰਸ ਖਾ ਲੈਣ, ਨਹੀਂ ਨਹੀਂ ਖਾਂਦੇ।
ਜਦੋਂ ਮੈਨੂੰ ਕੁੱਟਣਗੇ ਮੈਂ ਉਦੋਂ ਚੀਕਾਂ ਮਾਰੀ ਜਾ।
ਹਾਂ, ਉਦੋਂ ਮਾੜਾ ਮੋਟਾ ਕਰ ਲਈ ਬੇਬੇ, ਬੈਠਾ ਨਹੀਂ ਜਾਂਦਾ, ਪੈ ਜਾਣ ਦੇ, ਤੂੰ ਵੀ ਪੈ ਜਾ, ਜਿੰਨਾ ਚਿਰ ਆਰਾਮ ਹੁੰਦਾ ਕਰ ਲਾ, ਜਾਂਦੀ ਬਾਹਰ ਦਾ ਜਾਂਦੀ ਬਾਹਰ ਦਾ।
ਹਾਂ। ਲੇਖ ਦੇ ਜਾਣੇ ਆਰਾਮ ਕਿੱਥੋਂ ਹੁੰਦਾ।
ਮੈਨੂੰ ਤਾਂ ਇਹ ਜੇ ਲੱਗਦਾ ਵੀ ਬਸ ਪਿਆ ਪਟਾ ਪਿਆ ਪਟਾ ਹੈ ਵੇ, ਉਹ ਪਟੇ ਜੇ ਚਮੜੇ ਦੇ ਨੇ।
ਹਾਂ, ਹੋਰ ਕਾਹਦੇ ਆ ਬੇਬੇ?
ਅਜੇ ਤਾਂ ਐਂ ਦੱਸਦਾ ਹੈਗਾ ਸਮਾਰ ਸਮਾਰ ਵੀ ਤੂੰ ਕਹਿ ਦੀ ਕਿ ਮੇਰੀ ਮਾਂ ਨੂੰ ਨਾ ਕੁੱਟੋ। ਮੈਨੂੰ ਵੀ ਬਰਬਾਦ ਆ, ਰੁੜ ਜਾਣੇ ਬੁਢੇਪੇ ਵਾਰੀ ਉਹ।
ਬਹਿ ਜਾ ਬਸ, ਹੁਣ ਕੋਈ ਨਹੀਂ, ਕੁੱਟੇ ਤਾਂ ਜਾਵਾਂਗੇ।
ਵੇ ਰੱਬਾ ਬਚਾ ਲੈ ਵੇ ਮੈਨੂੰ ਤਾਂ, ਨਾਲੇ ਮੇਰੇ ਪੁੱਤ ਨੂੰ ਬਚਾ ਲੈ ਵੇ। ਸਾਡਾ ਸੱਚੀ ਕੋਈ ਕਸੂਰ ਨਹੀਂ, ਇੱਕ ਸਾਨੂੰ ਤਾਂ ਲਾਲਚ ਹੋ ਗਿਆ ਸੀ। ਅਸੀਂ ਕਿਹੜਾ ਜਵਾਕ ਮਾਰਿਆ ਸੀ, ਅਸੀਂ ਲੁਕੋ ਕੇ ਰੱਖਿਆ ਸੀ।
ਪੁੱਤ, ਪੁੱਤ, ਹਾਏ ਮੈਂ ਮਰ ਜਾ, ਜਵਾਕ ਦੋ ਦਿਨਾਂ ਚ ਕਿਵੇਂ ਹੋ ਗਿਆ, ਕਿੰਨਾ ਲਿੱਸਾ ਹੋ ਗਿਆ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਆ ਭੈਣੇ। ਕਿਵੇਂ ਆ ਭੈਣੇ ਤੂੰ?
ਠੀਕ ਆ ਬਾਈ, ਤੁਸੀਂ ਦੱਸੋ?
ਠੀਕ ਹੈ। ਹੋਰ ਪੁੱਤ ਠੀਕ ਹੈ ਤੂੰ?
ਧੀਏ, ਇਹ ਸਾਰਾ ਕੁਛ ਨਾ ਮੇਰੇ ਕਰਕੇ ਹੋ ਰਿਹਾ।
ਹੈਂ
ਜੇ ਮੈਥੋਂ ਗਲਤੀਆਂ ਹੋਈਆਂ ਤਾਂ ਉਹਨਾਂ ਗਲਤੀਆਂ ਦਾ ਖਮਿਆਜਾ ਮੇਰੇ ਪੁੱਤ ਨੂੰ ਤੇ ਤੈਨੂੰ ਭੁਗਤਣਾ ਪੈ ਰਿਹਾ। ਆਪਾਂ ਨੂੰ ਆਹ ਦਿਨ ਨਹੀਂ ਸੀ ਦੇਖਣੇ ਪੈਣੇ।
ਮਾਂ, ਹੁਣ ਗਲਤੀਆਂ ਭੁਗਤੇ ਦਾ ਜਾਂ ਬਰਦਾਸ਼ਤ ਕੀਤੇ ਦਾ ਕੋਈ ਫਾਇਦਾ ਨਹੀਂ।
ਸ਼ੁਕਰ ਹੈ ਪੁੱਤ, ਤੂੰ ਮੈਨੂੰ ਮਾਂ ਤਾਂ ਕਿਹਾ, ਮੇਰੇ ਕਾਲਜੇ ਠੰਡ ਪੈ ਗਈ। ਅੱਜ ਤੂੰ ਮੈਨੂੰ ਪਛਾਣਨ ਤੋਂ ਇਨਕਾਰ ਨਹੀਂ ਕੀਤਾ ਧੀਏ। ਮੈਂ ਇਸੇ ਦਿਨ ਨੂੰ ਤਰਸ ਰਹੀ ਸੀ ਵੀ ਕਦੋਂ ਮੇਰੀ ਧੀ ਮੈਨੂੰ ਮਾਂ ਕਹਿ ਕੇ ਬੁਲਾਵੇ।
ਜਨਾਬ, ਫੜ ਲਈ ਜੀ ਉਧਰ ਤੇ।
ਹਾਂਜੀ ਸਰ, ਦੋਨੇ ਫੜ ਲੈਂਦੇ, ਮਾਂ ਵੀ ਫੜ ਲੈਂਦੀ ਤੇ ਮਨਾ ਵੀ ਲਿਆ ਸਾਰਾ ਕੁਛ, ਸਾਰਾ ਕੁਛ ਮੰਨ ਗਏ। ਜੇ ਮਿਲਣ ਦਾ ਤੁਸੀਂ ਆ ਜਾਓ, ਇੱਕ ਵਾਰ ਮਿਲ ਸਕਦੇ ਹੋ।
ਮਾਂ ਇਹਨੂੰ ਫੜ ਤੂੰ। ਆ ਜਾਓ ਜਨਾਬ, ਮੈਨੂੰ ਮਿਲਾਓ ਉਹਨਾਂ ਨੂੰ।
ਹਾਂਜੀ, ਆ ਜਾਓ।